ਲੋਕ ਤਾਂ ਖੁਸ਼ੀਆਂ ਮਨਾ ਰਹੇ ਨੇ, ਅੱਜ ਕਹਿੰਦੇ ਗਣਤੰਤਰਤਾ ਦਿਵਸ ਹੈ, ਤਿਰੰਗਾ ਲਹਿਰਾਇਆ ਜਾ ਰਿਹਾ ਹੈ, ਤੁਸੀਂ ਸੜਕਾਂ ਤੇ ਟਰੈਕਟਰ ਘੁਮਾ ਰਹੇ ਹੋ, ਕੀ ਕਰ
ਦੇਖੋ ਦੇਖੋ ਜੀ, ਸਾਡੀ ਮਜਬੂਰੀ ਬਣ ਗਈ ਆ ਜੀ। ਸਰਕਾਰਾਂ ਸਾਡੀਆਂ ਗੱਲ ਸੁਣਨ ਨੂੰ ਤਿਆਰ ਨਹੀਂ ਗੇ। ਕਿਸਾਨ ਸਾਰਾ ਸੜਕਾਂ ਤੇ ਆਇਆ ਪਿਆ, ਤੁਹਾਡੇ ਸਾਹਮਣੇ ਸਾਰਾ। ਰੋਟੀ ਪੱਕਦੀ ਨਹੀਂ। ਸਾਡੇ ਕੋਲੋਂ ਕਣਕ ਖਰੀਦ ਕੇ ਘਾਟੇ 'ਚ 2300 ਰੁਪਏ ਤੇ ਅੱਜ 3800 ਰੁਪਏ ਪ੍ਰਤੀ ਕੁਇੰਟਲ ਆ। ਇਹ ਕਿਸਾਨਾਂ ਨਾਲ ਬੜਾ ਵੱਡਾ ਧੱਕਾ ਹੋ ਰਿਹਾ, ਇਸੇ ਕਰਕੇ ਅਸੀਂ ਅੱਜ ਰੋਡਾਂ ਤੇ ਆ ਔਰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦੀ ਆਵਾਜ਼ ਸੁਣੀ ਜਾਵੇ। ਮੈਂ ਸਾਰੇ ਪੰਜਾਬ ਦੇ ਆਵਾਮ ਨੂੰ ਵੀ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਜਿਹੜਾ ਇਹ ਵੱਡਾ ਸੰਘਰਸ਼ ਲੜਿਆ ਜਾਵੇ। ਤੁਸੀਂ ਇਹ ਨਾ ਸਮਝਿਓ ਕੋਈ ਦੁਕਾਨਦਾਰ ਬਚੇਗਾ ਜਾਂ ਕੋਈ ਹੋਰ ਵਪਾਰੀ ਬਚੇ, ਛੋਟਾ ਵਪਾਰੀ ਬਚੇਗਾ, ਪਰ ਇਹ ਨੁਕਸਾਨ ਪੂਰੇ ਪੰਜਾਬ ਦਾ ਹੋਏਗਾ। ਜੇਕਰ ਕਿਸਾਨ ਮਰਦਾ ਹੈ ਤੇ ਪੂਰਾ ਪੰਜਾਬ ਦਾ ਨੁਕਸਾਨ ਹੋਏਗਾ।
ਪਿਛਲੇ ਦਿਨੀ ਨਾ ਤੁਸੀਂ ਵੀਡੀਓ ਕੁਝ ਦੇਖੀਆਂ ਹੋਣਗੀਆਂ ਵੀ ਕਿਸਾਨ, ਚਲੋ ਕੁਝ ਜਿਹੜੇ ਲੋਕ ਆ ਉਹ ਵਿਰੋਧ ਤਾਂ ਕਰ ਰਹੇ ਕਾਰਪੋਰੇਟ ਘਰਾਣਿਆਂ ਦਾ, ਪਰ ਸਾਡੇ ਆਪਣੇ ਕਿਸਾਨ ਭਰਾ ਜਿਹੜੇ ਉਹ ਕਾਰਪੋਰੇਟ ਘਰਾਣਿਆਂ ਨੂੰ ਪ੍ਰਾਈਵੇਟ ਤੌਰ ਤੇ ਫਸਲਾਂ ਵੀ ਵੇਚ ਰਹੇ ਨੇ। ਉਹਨਾਂ ਦਾ ਕੀ ਕਾਰਨ ਬਣ ਕੇ ਉਹ ਕਿਉਂ ਤੁਹਾਡੇ ਤੋਂ ਬਾਗੀ ਨੇ?
ਨਹੀਂ, ਉਹ ਕੋਈ ਮਜਬੂਰੀ ਹੋਏਗੀ ਉਹਨਾਂ ਦੀ ਜੀ। ਹੁਣ ਆਪਾਂ ਕੀ ਕਹਿ ਸਕਦੇ ਹਾਂ? ਅਸੀਂ ਤੇ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਕੱਠੇ ਹੋ ਕੇ ਆਪਾਂ ਵੱਡਾ ਸੰਘਰਸ਼ ਲੜੀਏ। ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਚਿਰ ਤੁਸੀਂ ਸੰਘਰਸ਼ ਨਹੀਂ ਜਿੱਤਦੇ ਔਰ ਪੰਜਾਬ ਦਾ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ ਵਿੱਚ ਨੁਕਸਾਨ ਹੋਏਗਾ। ਦੇਖੋ ਤੁਸੀਂ, ਹਜ਼ਾਰਾਂ ਕਿਊਸਕ ਪਾਣੀ ਆ ਸਾਡਾ ਜਿਹੜਾ ਰਾਜਸਥਾਨ ਨੂੰ ਜਾ ਰਿਹਾ। ਸਾਡੀ ਜਿਹੜੀ ਹੜ੍ਹ ਪੀੜਤ ਜਥੇਬੰਦੀ, ਅਸੀਂ ਇਸ ਤੇ ਵੀ ਵਿਚਾਰ ਕਰਦੇ ਹਾਂ, ਸਾਰੇ ਇਕੱਠੇ ਕਿਸਾਨਾਂ ਨੂੰ ਹੋਣ ਲਈ ਕਹਿੰਦੇ ਆ।